ਆਪਣੇ ਮਾਂ-ਬਾਪ ਦਾ ਖਿਆਲ ਰੱਖੋ, ਇਹ ਦੁਬਾਰਾ ਨਹੀਂ ਮਿਲਦੇ।
ਰੱਬਾ, ਇੰਨਾ ਵੀ ਨਾ ਕਹਿਰ ਵਿਖਾ, ਪਹਿਲਾਂ ਮਾਂ ਖੋਹੀ, ਹੁਣ ਪਿਓ ਖੋਹ ਲਿਆ, ਦੱਸ ਹੁਣ ਮੇਰੇ ਪੱਲੇ ਕੀ?
ਪਿੰਡ ਆ ਗਿਆ, ਉੱਠ ਡੈਡੀ, ਡੈਡੀ ਉੱਠ।
ਪੰਜਾਬੀ ਗਾਇਕ Khan Saab ਹਾਲੇ ਆਪਣੀ ਮਾਂ ਦੀ ਮੌਤ ਦੇ ਸਦਮੇ ਚੋਂ ਬਾਹਰ ਵੀ ਨਹੀਂ ਨਿਕਲੇ ਸੀ ਕਿ ਉਹਨਾਂ ਤੇ ਇੱਕ ਹੋਰ ਦੁੱਖਾਂ ਦਾ ਪਹਾੜ ਟੁੱਟ ਗਿਆ। Khan Saab ਦੇ ਪਿਤਾ ਵੀ ਇਸ ਜਹਾਨ ਤੋਂ ਤੁਰ ਗਏ। ਮਸ਼ਹੂਰ ਪੰਜਾਬੀ ਗਾਇਕ Khan Saab ਦੇ ਪਿਤਾ ਇਕਬਾਲ ਮੁਹੰਮਦ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ। ਉਹਨਾਂ ਨੂੰ ਬੜੇ ਹੀ ਗਮਗੀਨ ਮਾਹੌਲ ਵਿੱਚ ਕਪੂਰਥਲਾ ਦੇ ਉਹਨਾਂ ਦੇ ਜੱਦੀ ਪਿੰਡ ਭੰਡਾਲ ਦੋਨਾ 'ਚ ਸਪੁਰਦੇ ਖਾਕ ਕੀਤਾ ਗਿਆ। ਆਪਣੇ ਪਿਓ ਦੀ ਮ੍ਰਿਤਕ ਦੇਹ ਨੂੰ ਮੋਢਾ ਦੇਣ ਸਮੇਂ Khan Saab ਬੇਹੱਦ ਭਾਵੁਕ ਨਜ਼ਰ ਆਏ ਤੇ ਆਪਣੇ ਮਾਪਿਆਂ ਨੂੰ ਸਾਂਭਣ ਦਾ ਸੁਨੇਹਾ ਦਿੰਦੇ ਨਜ਼ਰ ਆਏ।
ਘਰ ਇਹ ਅਸਲੀ, ਇੱਥੇ ਜਾਣਾ ਹਰੇਕ ਨੇ, ਕਿਸੇ ਨੇ ਇਹ ਤੋਂ ਇਲਾਵਾ ਕਿਸੇ ਕੋਠੀ 'ਚ ਨਹੀਂ ਰਹਿ ਜਾਣਾ, ਕਿਤੇ ਨਹੀਂ ਰਹਿ ਜਾਣਾ। ਆਹ ਕੈਮਰੇ ਵਾਲਿਓ, ਮੀਡੀਆ ਵਾਲਿਓ, ਦਿਖਾ ਦਿਓ ਕਬਰ। ਅਸੀਂ ਆਪ ਵੀ ਸਾਰਿਆਂ ਨੇ ਇੱਥੇ ਜਾਣਾ, ਸਾਰਿਆਂ ਨੇ ਇੱਥੇ ਜਾਣਾ। ਸੋ ਇਸ
ਨਹੀਂ ਹੋਣਾ ਭਾਜੀ,
ਕਰਕੇ ਸਾਡਾ ਬਾਪ ਸ਼ਹਿਨਸ਼ਾਹ ਬਾਪ ਸਾਡਾ, ਸਾਡੀ ਮਾਂ ਸ਼ਹਿਜ਼ਾਦੀ, ਦੋਨੇ ਇਕੱਠੇ ਹੋਣ ਜਾ ਰਹੇ ਅੱਜ। ਅੱਲਾਹ ਨੇ ਉਹਨਾਂ ਨੂੰ ਇਕੱਠਿਆਂ ਕਰ ਦਿੱਤਾ ਅੱਜ। ਕੱਲੇ ਕੱਲੇ ਰਹਿ ਨਹੀਂ ਸਕੇ, ਕੱਲੇ ਕੱਲੇ ਨਹੀਂ ਰਹਿ ਸਕੇ, ਇਸ ਕਰਕੇ ਅੱਲਾਹ ਨੇ ਇਕੱਠੇ ਕਰ ਦਿੱਤਾ। ਇਹ ਹੁੰਦਾ ਸੱਚਾ ਪਿਆਰ, ਇਹਨੂੰ ਕਹਿੰਦੇ ਸੱਚਾ ਪਿਆਰ। ਹੀਰ ਰਾਂਝਾ, ਲੈਲਾ ਮਜਨੂ ਤੁਸੀਂ ਸਾਰੇ ਸੁਣੇ ਹੋਣੇ, ਪਰ ਅਸਲੀ ਮੇਰੇ ਮਾਂ ਬਾਪ ਹੈ ਜਿਨ੍ਹਾਂ ਨੇ ਇਸ਼ਕ, ਇਹ ਹੁੰਦਾ ਇਸ਼ਕ। 15 ਦਿਨ ਵੀ ਨਹੀਂ ਕੱਢੇ, 15 ਦਿਨ ਨਹੀਂ ਕੱਢੇ ਮੇਰੀ ਮਾਂ ਮੇਰੇ ਬਾਪ ਨੇ ਮੇਰੀ ਮਾਂ ਤੋਂ ਬਿਨਾਂ। ਬਾਕੀ ਮੈਨੂੰ ਮਾਫੀ ਦਿਓ, ਅੱਜ ਮੈਂ ਆਪਣੇ ਬਾਪ ਦਾ, ਜਿੱਦਾਂ ਮੇਰਾ ਬਾਪ ਮੈਨੂੰ ਛੋਟਾ ਹੁੰਦਾ ਸਾਨੂੰ, ਮੈਨੂੰ ਇਹਨੂੰ ਸਾਨੂੰ ਨਾ ਨਲਾਉਂਦਾ ਸੀ, ਏਦਾਂ ਏਦਾਂ ਕਰਕੇ ਸਿਰ ਮਲ ਕੇ ਨਲਾਇਆ। ਅੱਜ ਅਸੀਂ ਆਪਣੇ ਬਾਪ ਨੂੰ ਏਦਾਂ ਏਦਾਂ ਸਿਰ ਮਲ ਕੇ ਨਲਾਇਆ, ਬੱਚਿਆਂ ਵਾਲੀ ਫੀਲਿੰਗ, ਜਿੱਦਾਂ ਇੱਕ ਬੱਚੇ ਨੂੰ ਨਲਾਈ ਦਾ ਉੱਦਾਂ ਨਲਾਇਆ ਆਪਣੇ ਬਾਪ ਨੂੰ ਅਸੀਂ। ਮੇਰੀ ਮਿੰਨਤ ਆ ਸਾਰਿਆਂ ਨੂੰ, ਤੁਸੀਂ ਆਪਣੇ ਮਾਂ ਬਾਪ ਨੂੰ ਉਹਨਾਂ ਦਾ ਖਿਆਲ ਰੱਖੋ, ਆਪਣੇ ਮਾਂ ਬਾਪ ਦਾ ਖਿਆਲ ਰੱਖੋ। ਇਹ ਦੁਬਾਰਾ ਨਹੀਂ ਮਿਲਦੇ, ਇਹ ਕਦੀ ਨਹੀਂ ਆਉਂਦੇ ਦੁਬਾਰਾ। ਪਲੀਜ਼ ਆਪਣੇ ਮਾਂ ਬਾਪ ਦਾ ਖਿਆਲ ਰੱਖੋ ਤੁਸੀਂ, ਉਹਨਾਂ ਨੂੰ ਕਦੀ ਉੱਚਾ ਨੀਵਾਂ ਨਾ ਬੋਲੋ, ਉਹਨਾਂ ਨੂੰ ਉੱਚਾ ਨੀਵਾਂ ਨਾ ਬੋਲੋ। ਮਲਕ ਸਾਹਿਬ, ਮੈਂ ਜਿਗਰਾ ਬਣਾਉਣਾ, ਪਰ ਅੱਲਾ ਵੀ ਇਸ ਚੀਜ਼ ਦੀ ਇਜਾਜ਼ਤ ਦਿੰਦਾ। ਪਰ ਚਾਹੇ ਮੈਂ ਕਬਰ ਦੇ ਵਿੱਚ ਖੜਾ ਰੋ ਰਿਹਾ, ਪਰ ਮੈਂ ਮਾਂ ਬਾਪ ਦੇ ਹਕੂਕ ਬਿਆਨ ਕਰ ਰਿਹਾ। ਇਹ ਜਿਹੜਾ ਨਹੀਂ ਕਰੂਗਾ ਨਾ, ਉਹ ਰੁਲੂਗਾ, ਉਹ ਰੁਲੂਗਾ, ਉਹਦੀ ਤਰੱਕੀ ਨਹੀਂ ਹੋ ਸਕਦੀ ਕਦੀ। ਜਿਹਨੇ ਆਪਣੇ ਮਾਂ ਬਾਪ ਦਾ ਦਿਲ ਠੰਡਾ ਨਹੀਂ ਨਾ ਕੀਤਾ, ਉਹ ਕਦੀ ਕਾਮਯਾਬ ਨਹੀਂ ਹੋ ਸਕਦਾ।
ਅਸੀਂ ਦੇਖੋ, ਸਾਨੂੰ ਇੱਥੇ ਦੇਖੋ, ਅੱਜ ਅਸੀਂ ਖੜੇ ਆ, ਇੰਨਾ ਮੀਡੀਆ ਖੜਾ, ਸਾਰੇ ਕਲਾਕਾਰ ਖੜੇ ਆ। ਜਿਹੜੇ ਜਿਹੜੇ ਬਣੇ ਆ, ਉਹਨਾਂ ਨੇ ਆਪੋ ਆਪਣੇ ਮਾਂ-ਬਾਪ ਦੀ ਠੰਡੀ ਹਵਾ ਲਈ ਆ, ਉਹਨਾਂ ਦੀਆਂ ਅਸੀਸਾਂ ਲਈਆਂ, ਤਾਂ ਕਰਕੇ ਉਹ ਅੱਜ ਕਲਾਕਾਰ ਆ, ਤਾਂ ਕਰਕੇ ਮਿਨਿਸਟਰ ਆ, ਤਾਂ ਕਰਕੇ ਮੰਤਰੀ।
ਪਹਿਲਾਂ ਮਾਂ ਤੇ ਹੁਣ ਪਿਤਾ ਦੇ ਦੇਹਾਂਤ ਤੋਂ ਬਾਅਦ Khansaab ਬੇਹੱਦ ਟੁੱਟ ਚੁੱਕੇ ਸੀ। ਉਹਨਾਂ ਦੇ ਦੁੱਖ ਅੱਖਾਂ ਦੇ ਹੰਝੂ ਵੇਖੇ ਨਹੀਂ ਜਾ ਰਹੇ ਸੀ। 13 ਅਕਤੂਬਰ ਨੂੰ ਮੁਹੰਮਦ ਇਕਬਾਲ, ਜੋ ਫਗਵਾੜਾ ਸਥਿਤ ਆਪਣੇ ਘਰ ਵਿੱਚ ਸਨ, ਉਹਨਾਂ ਨੂੰ ਦਿਲ ਦਾ ਦੌਰਾ ਪਿਆ ਤੇ ਦੇਹਾਂਤ ਹੋ ਗਿਆ। ਪਰਿਵਾਰ ਦੇ ਨੇੜਲੇ ਲੋਕਾਂ ਦਾ ਕਹਿਣਾ ਹੈ ਕਿ ਇਕਬਾਲ ਮੁਹੰਮਦ ਇੱਕ ਧਾਰਮਿਕ ਤੇ ਬੇਹੱਦ ਮਿਲਣਸਾਰ ਵਿਅਕਤੀ ਸੀ।
ਮਾਤਾ ਨਾਲ ਤੇ ਬਾਪੂ ਨਾਲ ਬਹੁਤ ਜ਼ਿਆਦਾ ਪਿਆਰ ਸੀਗਾ ਅਤੇ ਇੱਦਾਂ ਦਾ ਕਦੇ ਮਹਿਸੂਸ ਹੀ ਨਹੀਂ ਹੋਇਆ Khansaab ਦੇ ਮੰਮੀ ਡੈਡੀ ਆ, ਇੱਦਾਂ ਲੱਗਦਾ ਸੀ ਆਪਣੇ ਹੀ ਆ, ਇੰਨਾ ਜ਼ਿਆਦਾ ਪਿਆਰ ਸੀ ਜੀ। ਅਤੇ ਤੁਹਾਨੂੰ ਪਤਾ ਹੀ ਆ, ਬਹੁਤ ਦੁੱਖ ਦੀ ਘੜੀ ਆ ਜੀ, ਕੁਛ ਸਮਝ ਤੋਂ ਬਾਹਰ ਹੋ ਗਿਆ ਸਾਰਾ ਹੀ। ਕੁਛ ਦਿਨ ਪਹਿਲਾਂ ਮਾਤਾ ਛੱਡ ਕੇ ਚਲ ਗਏ ਅਤੇ ਹੁਣ ਬਾਪੂ।
ਦੱਸ ਦਈਏ ਕਿ Khansaab ਦੀ ਮਾਂ ਸਲਮਾ ਪ੍ਰਵੀਨ ਦਾ ਇਲਾਜ ਦੌਰਾਨ ਲੰਬੀ ਬਿਮਾਰੀ ਤੋਂ ਬਾਅਦ 25 ਸਤੰਬਰ 2025 ਨੂੰ ਦੇਹਾਂਤ ਹੋ ਗਿਆ ਸੀ। ਉਹਨਾਂ ਦੇ ਜਾਣ ਤੋਂ ਬਾਅਦ Khansaab ਦੇ ਪਿਤਾ ਬੇਹੱਦ ਸਦਮੇ ਵਿੱਚ ਸਨ ਤੇ ਹੁਣ ਉਹ ਵੀ ਇਸ ਸੰਸਾਰ ਨੂੰ ਅਲਵਿਦਾ ਆਖ ਗਏ। ਪਿਤਾ ਨੂੰ ਸਪੁਰਦੇ ਖਾਕ ਕਰਦਿਆਂ Khansaab ਵਾਰ-ਵਾਰ ਬਸ ਇਹੋ ਕਹਿੰਦੇ ਨਜ਼ਰ ਆਏ ਕਿ ਦੁਨੀਆ ਦੀ ਆਖਰੀ ਸੱਚਾਈ ਇਹੋ ਹੀ ਹੈ, ਇਸੇ ਲਈ ਆਪਣੇ ਮਾਪਿਆਂ ਨੂੰ ਸਾਂਭੋ, ਉਹਨਾਂ ਨੂੰ ਪਿਆਰ ਕਰੋ, ਸਤਿਕਾਰ ਕਰੋ। ਕਪੂਰਥਲਾ ਤੋਂ ਚਰਨਜੀਤ ਸਿੰਘ ਢਿੱਲੋਂ ਦੀ ਰਿਪੋਰਟ।